ਇਹ ਦਸ ਤਰੀਕ ਦਾ ਪਿਛਲੇ ਮਹੀਨੇ ਜੂਨ ਦੇ ਮਹੀਨੇ ਦਾ ਇਹ ਵਾਕਿਆ ਜੀ, ਜੋ ਹਫਤੇ ਬਾਅਦ ਸਤਾਰਾਂ ਤਰੀਕ ਸਤਾਰਾਂ ਜੂਨ ਨੂੰ ਅਸੀਂ ਪ੍ਰੈਸ ਨਾਲ ਸਾਂਝਾ ਕੀਤਾ ਸੀ। ਦਸ ਜੂਨ ਨੂੰ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ, ਜਿਨ੍ਹਾਂ ਦੀਆਂ ਫੁ- ਤਸਵੀਰਾਂ ਤੁਸੀਂ ਪਿੱਛੇ ਵੇਖ ਰਹੇ ਹੋ, ਆ ਬੋਰਡ ਲੱਗੇ ਆ, ਉਹਨਾਂ ਦੀ ਅਚਾਨਕ ਅਚਨਚੇਤ ਨਗਰ ਚੋਂ ਗਾਇਬ ਹੋ ਜਾਣਾ ਔਰ ਅੱਜ ਉਸ ਦਸ ਤਰੀਕ ਤੋਂ ਲੈ ਕੇ ਅੱਜ ਚਾਰ ਤਰੀਕ ਹੋ ਗਈ ਆ ਜੀ, ਚੌਵੀ ਦਿਨ ਬੀਤਣ ਤੋਂ ਬਾਅਦ ਵੀ Punjab ਦੀ ਪੁਲਿਸ ਤੇ Punjab ਦੀ ਸਰਕਾਰ ਬਿਲਕੁਲ ਕਲੂਲਸ ਹੈ। ਪਰਿਵਾਰ ਨੂੰ, ਉਹਨਾਂ ਦੀ ਬੇਟੀ ਨੂੰ, ਧਰਮ ਪਤਨੀ ਨੂੰ, ਪਰਿਵਾਰ ਸਾਰੇ ਨੂੰ, ਮਾਤਾ ਜੀ ਨੱਬੇ ਸਾਲ ਦੇ ਨੇ, ਅੰਦਰ ਰੋਈ ਤੁਰੀ ਜਾਂਦੇ ਨੇ। ਪਰਿਵਾਰ ਨੂੰ ਹਾਲੇ ਤੱਕ ਪੁਲਿਸ ਕੁਛ ਨਹੀਂ ਦੱਸ ਪਾ ਰਹੀ ਕਿ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ, ਜਿਹੜੇ ਇੱਕ ਨਿਤਨੇਮੀ ਗੁਰਸਿੱਖ ਅੰਮ੍ਰਿਤਧਾਰੀ ਸਿੰਘ, ਗੁਰੂ ਦੇ ਭੈ 'ਚ ਰਹਿਣ ਵਾਲੇ, ਸੇਵਾ ਭਾਵਨਾ ਵਾਲੇ ਸਿੰਘ ਗਏ ਕਿੱਧਰ ਗਏ। ਔਰ ਮੈਂ ਸਮਝਦਾ Bhagwant Mann ਸਰਕਾਰ ਲਈ ਇਹ ਤੋਂ ਵੱਡਾ ਫੇਲੀਅਰ ਕੋਈ ਨਹੀਂ ਹੋ ਸਕਦਾ ਲਾਅ ਐਂਡ ਆਰਡਰ ਦਾ ਕਿ ਬਾਰਡਰ ਦਾ ਡਿਸਟ੍ਰਿਕਟ ਹੋਵੇ, ਇੰਡੋ ਪਾਕ ਬਾਰਡਰ ਤੇ ਹਰਸ਼ਾ ਛੀਨਾ ਸ਼ਬਾਜ਼ਪੁਰ ਪਿੰਡ ਦਾ ਇੱਕ ਵਸਨੀਕ ਗਾਇਬ ਹੋ ਜੇ ਤੇ ਪੁਲਿਸ ਇਹੀ ਨਹੀਂ ਦੱਸ ਪਾ ਰਹੀ ਕਿ ਬੰਦਾ ਗਿਆ ਤੇ ਕਿੱਥੇ ਗਿਆ। ਮੈਂ ਜਿਹੜੀ ਗੱਲ ਕਰਨ ਲੱਗਿਆ, ਪਰਿਵਾਰ ਨੂੰ ਮੇਰੀ ਗੱਲ ਚੰਗੀ ਨਹੀਂ ਲੱਗਣੀ, ਮਗਰ ਮੈਂ ਅੱਜ ਮਜਬੂਰ ਹੋ ਕੇ ਉਹ ਸਖਤ ਗੱਲ ਕਹਿਣ ਲੱਗਿਆ ਕਿ Bhagwant Mann ਜੀ, ਆ ਜੋੜੇ ਹੱਥ, ਤਿੰਨ ਕਰੋੜ ਆਬਾਦੀ ਦੀ ਪੰਜਾਬੀਆਂ ਦੀ ਜ਼ਿੰਮੇਵਾਰੀ ਆ ਤੁਹਾਡੇ ਤੇ। ਉਹ ਭਾਈ ਪਰਿਵਾਰ ਨੂੰ ਇੰਨਾ ਤਾਂ ਦੱਸ ਦਿਓ ਕਿ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਜਿਉਂਦੇ ਨੇ ਕਿ ਨਹੀਂ ਜਿਉਂਦੇ ਨੇ। ਮਤਲਬ ਕਿਹੜੇ ਹਾਲਾਤਾਂ 'ਚ ਪਰਿਵਾਰ 'ਚ ਨੂੰ ਰੱਖਿਆ। ਪਰਿਵਾਰ ਇੱਕ ਵਾਰੀ ਨਹੀਂ, ਅਨੇਕਾਂ ਵਾਰੀ, ਮੈਨੂੰ ਅਫਸੋਸ ਹੈ ਕਿ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਅੱਜ, ਮਜਬੂਰਨ ਮੈਂ ਕਹਿ ਰਿਹਾ। ਮੈਂ ਆਸ ਕਰਦਾ, ਉਮੀਦ ਕਰਦਾ ਕਿ ਸਰਦਾਰ ਸਾਹਿਬ ਸਿਹਤਮੰਦ ਹੋਣਗੇ, ਠੀਕ ਹੋਣਗੇ, ਮਗਰ ਪਰਿਵਾਰ ਲਈ ਇਸ ਗੱਲ ਨੂੰ ਕੀ, ਉਹ ਕਿਵੇਂ ਇਸ ਗੱਲ ਦੀ ਸੰਤੁਸ਼ਟੀ ਕਰਨ ਕਿ ਉਹ ਠੀਕ ਨੇ ਕਿ ਨਹੀਂ ਠੀਕ ਹੈ, ਜਦੋਂ ਉਹਨਾਂ ਨਾਲ ਕੋਈ ਸੰਪਰਕ ਹੀ ਨਹੀਂ। ਔਰ ਜੇ ਕਿਸੇ ਦਾ ਜੀ ਉਹਨੂੰ ਲੱਭੇ ਨਾ, ਤੇ ਉਹ ਕਿਹਦੇ ਕੋਲ ਜਾਊ? ਪੁਲਿਸ ਕੋਲ ਜਾਊ, ਸਰਕਾਰ ਕੋਲ ਜਾਊ? ਮਗਰ ਜੇ ਪੁਲਿਸ ਤੇ ਸਰਕਾਰ ਅੱਗਿਓਂ ਜਵਾਬ ਹੀ ਕੋਈ ਨਾ ਦਵੇ, ਮਿੱਟੀ ਦੇ ਬਾਵੇ ਬਣ ਜਾਣ, ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਪਰਿਵਾਰ ਦਾ ਕੀ ਹਾਲਾਤ ਬਣਿਆ ਪਿਆ। ਅੱਜ ਮਜਬੂਰਨ ਮੈਂ ਇਸ ਮੁੱਦੇ ਤੇ ਕੋਈ ਪੋਲਿਟਿਕਸ ਨਹੀਂ ਕਰਦਾ, ਇਹ ਗੱਲ ਮੈਂ ਉਸ ਦਿਨ ਵੀ ਸਪਸ਼ਟ ਕੀਤੀ ਸੀ, ਮਗਰ ਅੱਜ ਮਜਬੂਰਨ ਮੈਨੂੰ ਸਖਤ ਗੱਲਾਂ ਕਹਿਣੀਆਂ ਪੈਣੀਆਂ। ਇੱਕ ਐਨ ਆਰ ਆਈ ਪਰਿਵਾਰ ਹੈ ਜੀ। ਆ ਬੱਚੇ ਨੇ ਉੱਥੋਂ ਬਾਹਰੋਂ ਉਹਨੇ ਆਪ ਦੀ ਵੀਡੀਓ, ਇਹਨਾਂ ਦੇ ਬੇਟੇ ਨੇ, ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਦੇ ਬੇਟੇ ਨੇ ਵੀਡੀਓ ਚੜਾਈ ਆ, ਮੈਂ ਉਹਨੇ ਸ਼ੇਅਰ ਕਰੂੰਗਾ। ਮਗਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਆ ਉਹਨਾਂ ਦੀ ਬੇਟੀ ਬਾਹਰੋਂ ਆ ਕੇ, ਜਿਹੜੀ ਇੱਕ ਐਨ ਆਰ ਆਈ ਹੈ, ਤੇ ਨਾਲ ਉਹਨਾਂ ਦਾ ਸਨ ਇਨ ਲਾ ਜਵਾਈ ਸਾਹਿਬ ਪਿਛਲੇ ਪੱਚੀ ਦਿਨਾਂ ਦੇ ਆ ਕੇ ਇੱਥੇ ਬੈਠੇ ਆ, ਕੀ Punjab ਸਰਕਾਰ ਦੀ, Bhagwant Mann ਦੀ ਕੋਈ ਜਵਾਬਦੇਹੀ ਹੈ ਐਨ ਆਰ ਆਈ ਪਰਿਵਾਰਾਂ ਪ੍ਰਤੀ? ਪੰਜਾਬੀਆਂ ਪ੍ਰਤੀ ਤਾਂ ਤੁਸੀਂ ਜਵਾਬਦੇਹੀ ਹੈ ਨਹੀਂ, ਤੁਸੀਂ ਸਪਸ਼ਟ ਕਰਤਾ। ਤੁਹਾਡੀ ਸਰਕਾਰ ਤਾਂ ਐਨ ਆਰ ਆਈਆਂ ਨੇ ਬੜੇ ਵੱਡੇ ਪੱਧਰ ਤੇ, ਤੁਸੀਂ ਕਹਿੰਦੇ ਹੋ ਤੁਹਾਨੂੰ ਐਨ ਆਰ ਆਈ ਨੇ ਸਪੋਰਟ ਦਿੱਤੀ, ਤੇ ਐਨ ਆਰ ਆਈ ਦੀ ਸੁਣ ਲਓ ਫਿਰ। ਅਫਸੋਸ ਇਸ ਗੱਲ ਦਾ ਹੈ ਕਿ ਸਰਦਾਰ ਲਖਵਿੰਦਰ ਸਿੰਘ ਲੱਖਾ ਸਾਹਿਬ ਬਾਰੇ ਇੱਕ ਵੀ ਪੁਲਿਸ ਕੋਲ ਜਵਾਬ ਨਹੀਂ ਹੈ। ਔਰ ਮੈਂ ਉਸ ਦਿਨ ਵੀ ਕਹਿ ਕੇ ਗਿਆ ਸੀ, ਅੱਜ ਮੈਂ ਸਿੱਧੇ ਤੌਰ ਤੇ ਕਹਿ ਰਿਹਾ ਆ, ਮੰਤਰੀ ਸਾਹਿਬ ਇੱਥੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਨੇ, ਵੱਧ ਤੋਂ ਵੱਧ ਦਸ ਕਿਲੋਮੀਟਰ ਦੀ ਦੂਰੀ ਤੇ ਹੋਣੇ ਸਰਦਾਰ ਧਾਲੀਵਾਲ ਸਾਹਿਬ, ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਪਰਿਵਾਰ ਦਾ ਦਰਦ ਮਹਿਸੂਸ ਨਹੀਂ ਹੁੰਦਾ ਜੀ? ਇਸ ਬੇਟੀ ਦਾ ਦਰਦ, ਇਹ ਇਹਦੇ ਘਰਦਿਆਂ ਦਾ ਦਰਦ, ਉਸ ਮਾਤਾ ਦਾ ਦਰਦ ਮਹਿਸੂਸ ਨਹੀਂ ਹੁੰਦਾ ਕਿ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਉਹ ਆ ਕੇ ਇਸ ਪਰਿਵਾਰ ਦੀ ਮਦਦ ਕਰਨ?